ਕੀ ਸਾਹਿਬ, ਪਿੰਡ ਦੇ ਲੋਕਾਂ ਨੇ ਤੁਹਾਨੂੰ ਸਰਪੰਚ ਚੁਣਿਆ, ਸੇਵਾ ਕਰਨ ਦਾ ਮੌਕਾ ਦਿੱਤਾ ਮਹਾਂਪੁਰਸ਼ਾਂ ਤੋਂ, ਸੋ ਕੀ ਕਹਿਣਾ ਚਾਹੋਗੇ, ਕਿਵੇਂ ਦੇਖਦੇ ਹੋ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੜਾ ਧੰਨਵਾਦੀ ਹਾਂ ਆਪਣੇ ਪਿੰਡ ਦੇ ਲੋਕਾਂ ਦਾ, ਜਿਨ੍ਹਾਂ ਨੇ ਮੈਨੂੰ ਪਹਿਲਾਂ ਵੀ ਅੱਜ ਤੋਂ ਦਸ ਸਾਲ ਪਹਿਲਾਂ ਵੀ ਮੌਕਾ ਦਿੱਤਾ ਸੀ ਸਰਪੰਚ ਬਣਨ ਦਾ। ਉਦੋਂ ਵੀ ਆਪਾਂ ਚੰਗੇ ਕੰਮ ਕੀਤੇ ਸੀਗੇ, ਪਿੰਡ ਦੀ ਚੰਗੀ ਡਿਵੈਲਪਮੈਂਟ ਕੀਤੀ। ਉਸ ਵੇਲੇ ਵੀ ਹੈਂਡ ਪੰਪ ਲਾਏ ਸੀ ਮੈਂ ਅੱਠ ਪਿੰਡ ਵਿੱਚ, ਪਾਣੀ ਵਾਲੀ ਟੈਂਕੀ ਲੱਗੀ ਸੀ, ਛੱਪੜ ਦੀ ਪਾਈਪ ਲਾਈਨ ਦਾ ਕੰਮ ਸੀ ਉਹ ਪਵਾਈ, ਬਾਹਰ ਸੂਏ ਵੱਲ ਨੂੰ ਕੱਢਿਆ ਪਾਣੀ ਪਿੰਡ ਦੇ ਛੱਪੜ ਦਾ। ਡੇਰਿਆਂ ਦੇ ਰਾਹਾਂ 'ਤੇ ਲਗਭਗ ਲੱਖ ਤੋਂ ਵੱਧ ਇੱਟ ਲਾਈ, ਪਿੰਡ ਦੀਆਂ ਗਲੀਆਂ 'ਚ ਫਰਸ਼ ਪਾਏ, ਸਕੂਲ ਦੀ ਇਮਾਰਤ ਬਣਾਈ, ਹੋਰ ਵੀ ਲੋਕਾਂ ਦੇ ਰਾਸ਼ਨ ਕਾਰਡ, ਘਰਾਂ ਦੇ ਬਿੱਲ ਮਾਫ ਸੀ ਉਹ ਨਾਲ ਹੋ ਕੇ ਲੋਕਾਂ ਦੀਆਂ ਫਾਈਲਾਂ ਬਣਾ ਕੇ ਕਰਵਾਈਆਂ, ਪੈਨਸ਼ਨਾਂ ਲਵਾਈਆਂ। ਕੁਛ ਬਰਾਦਰੀਆਂ ਨੂੰ ਉਸ ਵੇਲੇ ਅਸੀਂ ਭਾਂਡੇ ਵੀ ਦਿੱਤੇ ਸੀਗੇ। ਅਤੇ ਹੁਣ ਦੁਬਾਰਾ ਫਿਰ ਮੌਕਾ ਮਿਲਿਆ ਸਾਨੂੰ ਅਤੇ ਹੁਣ ਵੀ ਸਰਕਾਰ ਵਧੀਆ ਸਾਥ ਦੇ ਰਹੀ ਆ। ਇੱਕ ਆਹ ਸੱਤ ਛੇ ਸੱਤ ਲੱਖ ਦੀ ਲਾਗਤ ਨਾਲ ਪਿੰਡ ਦੀ ਗਲੀ ਮੈਂ ਬਣਾ ਤੀ ਆ ਅਤੇ ਦੂਸਰੀ ਗਲੀ ਵਾਸਤੇ ਜਿਹੜੀ ਉਹ ਇੰਟਰਲੋਕ ਇੱਟ ਜਿਹੜੀ ਉਹ ਲੱਥ ਚੁੱਕੀ ਆ ਅਤੇ ਬਹਿਲ ਸਾਹਿਬ ਨੇ ਅੱਗੇ ਸਾਨੂੰ ਸੱਤ ਲੱਖ ਰੁਪਈਆ ਦਿੱਤਾ ਸੀ, ਉਹ ਕੰਮ ਹੁਣ ਸ਼ੁਰੂ ਹੋ ਚੱਲਿਆ। ਇੱਟ ਜਿਹੜੀ ਆ ਉਹ ਪਿੰਡ ਆ ਚੁੱਕੀ ਆ ਅਤੇ ਕੱਲ੍ਹ ਜਾਂ ਪਰਸੋਂ ਆਪਾਂ ਮਿਸਤਰੀ ਲਾ ਦੇਣੇ ਨੇ। ਬਾਕੀ ਹੋਰ ਵੀ ਕੰਮਾਂ ਵਾਸਤੇ ਬਹਿਲ ਸਾਹਿਬ ਨੂੰ ਰਿਕੁਐਸਟ ਕੀਤੀ ਆ ਅਤੇ ਚੇਅਰਮੈਨ ਰਮਨ ਬਹਿਲ ਜੀ ਜਿਹੜੇ ਨੇ ਉਹ ਬੜਾ ਵਧੀਆ ਸਾਡੇ ਨਾਲ ਕਰ ਰਹੇ ਨੇ ਕੰਮ ਪਿੰਡ ਦਾ, ਜੋ ਵੀ ਕਹਿੰਦੇ ਉਹ ਕਰ ਦਿੰਦੇ ਨੇ। ਅਤੇ ਜਿਹੜਾ ਕੋਈ ਕੰਮ ਰਹਿੰਦੇ ਨੇ ਉਹ ਉਹਨਾਂ ਨੂੰ ਮੈਂ ਦੱਸ ਚੁੱਕਾ, ਉਹਨਾਂ ਦੇ ਧਿਆਨ 'ਚ ਲਿਆਂਦੇ ਨੇ। ਇੱਕ ਕਮਿਊਨਿਟੀ ਹਾਲ ਬਣਾਉਣਾ ਵਾ, ਇੱਕ ਛੱਪੜਾਂ ਦੀ ਸਫਾਈ ਕਰਕੇ ਉਹਨਾਂ ਦੀ ਬਾਊਂਡਰੀ ਕਰਨੀ ਆ ਅਤੇ ਕੁਛ ਹੋਰ ਕੰਮ, ਇੱਕ ਕਮਿਊਨਿਟੀ ਹਾਲ ਵਧੀਆ ਬਣਾ ਕੇ ਦੇਣਾ ਲੋਕਾਂ ਦੀ ਸਹੂਲਤ ਵਾਸਤੇ। ਬਾਕੀ ਜਿੱਦਾਂ ਜਿੱਦਾਂ ਦੇ ਵੀ ਕੰਮ ਕੋਈ ਇੱਕ ਦੋ ਜਿਹੜੇ ਰਹਿੰਦੇ ਨੇ, ਬਾਕੀ ਤਾਂ ਫਿਲਹਾਲ ਚੱਲਣ ਡਏ ਨੇ ਕੰਮ, ਜਿਹੜੇ ਰਹਿੰਦੇ ਉਹ ਵੀ ਕਰ ਦੇਣੇ ਨੇ ਆਪਾਂ।
ਸਭ ਤੁਸੀਂ ਆਮ ਦੇਖਿਆ ਹੋਏਗਾ, ਜਦੋਂ ਬਾਹਰਲੇ ਪਿੰਡਾਂ 'ਚ ਜਾਈਦਾ, ਲਾਈਟਾਂ ਲੱਗੀਆਂ ਹੁੰਦੀਆਂ, ਫੁੱਲ ਬੂਟੇ ਲੱਗੇ ਹੁੰਦੇ ਆ।
ਹੂੰ
ਜਦੋਂ ਪਿੰਡ ਦੇ ਅੰਦਰ ਐਂਟਰ ਕਰੀਏ, ਸੋਹਣੀ ਪਾਰਕਿੰਗ ਨਜ਼ਰ ਆਉਂਦੀ ਆ, ਡਿਸਪੈਂਸਰੀ ਹੁੰਦੀ ਆ, ਲਾਇਬ੍ਰੇਰੀ ਹੁੰਦੀ ਆ, ਸੋ ਖੇਡ ਦਾ ਮੈਦਾਨ ਹੁੰਦਾ, ਬੱਚਿਆਂ ਵਾਸਤੇ ਓਪਨ ਜਿਮ ਹੁੰਦੀ ਆ, ਇੱਕ ਵਧੀਆ ਦਿੱਖ ਨਜ਼ਰ ਆਉਂਦੀ ਆ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ ਦੇ ਵਿੱਚ ਕੋਈ ਇੱਦਾਂ ਦੀ ਸੁੱਖ ਸਹੂਲਤਾਂ ਪਿੰਡ ਦੀ ਹੈ?
ਵੇਖੋ ਸਰ, ਜਿੰਮ ਦੀ ਗੱਲ ਵਾ, ਉਹ ਵੀ ਮੈਂ ਬਹਿਲ ਸਾਹਿਬ ਦੇ ਧਿਆਨ 'ਚ ਲਿਆਂਦੀ ਆ। ਉਹਨਾਂ ਵੱਲੋਂ ਕਿਹਾ ਗਿਆ ਵਾ ਵੀ ਆਪਾਂ ਜਿੰਮ ਵੀ ਦੇਣੀ ਆ। ਪਾਰਕ ਉਹਨਾਂ ਨੇ ਪੁੱਛਿਆ, ਉਹ ਵੀ ਮੈਂ ਲਿਖ ਕੇ ਦਿੱਤਾ, ਉਹ ਪਾਸ ਹੋ ਚੁੱਕਾ ਵਾ। ਥੋੜ੍ਹੀ ਪ੍ਰੋਬਲਮ ਇਹ ਰਹੀ ਆ ਰਹੀ ਆ ਵੀ ਮੇਰੇ ਪਿੰਡ ਜਗ੍ਹਾ ਨਹੀਂ ਮਿਲ ਰਹੀ। ਜਗ੍ਹਾ ਦੀ ਪ੍ਰੋਬਲਮ ਹੋਣ ਕਰਕੇ ਸਟੇਡੀਅਮ ਅਤੇ ਜਿਹੜੀ ਇਹ ਹੈਗੀ ਆ ਪਾਰਕ, ਇਹਨੂੰ ਬਣਾਉਣ 'ਚ ਮੁਸ਼ਕਲ ਆ ਰਹੀ ਆ, ਕੋਈ ਸਰਕਾਰੀ ਜਗ੍ਹਾ ਨਹੀਂ। ਅਤੇ ਜਿਹੜੀ ਡਿਸਪੈਂਸਰੀ ਆ ਉਹ ਵੀ ਮੈਂ ਬਹਿਲ ਸਾਹਿਬ ਨੂੰ ਕਿਹਾ ਵਾ, ਉਹਨਾਂ ਨੇ ਪੱਕਾ ਵਿਸ਼ਵਾਸ ਦਵਾਇਆ ਵਾ ਕਿ ਤੁਹਾਡੇ ਜਿਹੜੀ ਪਿੰਡ ਵਾ ਉਹ ਮੈਂ ਜਿਹੜੀ ਡਿਸਪੈਂਸਰੀ ਮੁਹੱਲਾ ਕਲੀਨਿਕ ਦੇ ਰੂਪ 'ਚ ਆ ਉਹ ਜ਼ਰੂਰ ਕਰਵਾਵਾਂਗੇ।
ਸੋ ਸਰ, ਰਾਸ਼ਨ ਕਾਰਡ ਦੀ ਸਮੱਸਿਆ ਕਾਫੀ ਪਿੰਡਾਂ 'ਚ ਹੁੰਦੀ ਆ।
ਕਦੇ
ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਦੇ ਰਾਸ਼ਨ ਕਾਰਡ ਨਹੀਂ ਬਣੇ ਹੁੰਦੇ, ਉਹ ਗਰੀਬ ਦੀ ਰਾਸ਼ਨ ਨਹੀਂ ਪਹੁੰਚਦਾ। ਕੀ ਤੁਹਾਨੂੰ ਲੱਗਦਾ ਤੁਹਾਡੇ ਪਿੰਡ 'ਚ ਵੀ ਕੋਈ ਇੱਦਾਂ ਦੀ ਸਮੱਸਿਆ ਹੈ?
ਸਾਡੇ ਰਾਸ਼ਨ ਕਾਰਡ 'ਤੇ ਤਕਰੀਬਨ ਗਰੀਬਾਂ ਦੇ ਤਾਂ ਬਣੇ ਬਣੇ ਆ, ਚੰਗਿਆਂ ਦੇ ਵੀ ਬਣੇ ਨੇ, ਪਰ ਇੱਕ ਥੋੜ੍ਹੀ ਪ੍ਰੋਬਲਮ ਆਈ ਪਿੱਛੇ ਜਦੋਂ ਇਹਦੀ ਵੈਰੀਫਾਈ ਕਰਨ ਲੱਗੇ ਆ ਨਾ, ਤਾਂ ਉਦੋਂ ਪੰਜ ਚਾਰ ਛੇ ਕੁ ਘਰਾਂ ਦੇ ਜਿਹੜੇ ਉਹ ਰਾਸ਼ਨ ਕਾਰਡ ਕੱਟੇ ਗਏ ਸੀਗੇ। ਉਹ ਦੁਬਾਰਾ ਬਹਾਲ ਕਰਨ ਨੂੰ ਕਿਹਾ ਵਾ, ਥੋੜ੍ਹਾ ਲੇਟ ਹੋ ਗਿਆ ਵਾ, ਪਰ ਉਹ ਵੀ ਬਹਾਲ ਹੁਣ ਹੋ ਜਾਣਗੇ। ਬਹਿਲ ਸਾਹਿਬ ਨਾਲ ਹੋਈ ਗੱਲ ਸਾਡੀ ਇਸ ਮਸਲੇ 'ਤੇ, ਬੰਦੇ ਕਰਾ ਦਿੰਦੇ ਹਾਂ।
ਸਰ, ਮਨਰੇਗਾ ਦੇ ਵਿੱਚ ਜਿਹੜੇ ਯੋਗ ਲੋਕ ਹੁੰਦੇ ਆ, ਉਹਨਾਂ ਨੂੰ ਰੁਜ਼ਗਾਰ ਨਹੀਂ ਦਿੱਤਾ ਜਾਂਦਾ, ਸਾਨੂੰ ਨਜਾਇਜ਼ ਨਾਮ ਪਾਏ ਜਾਂਦੇ ਆ, ਤੁਸੀਂ ਆਮ ਦੇਖਿਆ ਹੈਗਾ ਸੋਸ਼ਲ ਮੀਡੀਆ। ਸੋ ਤੁਹਾਡੀ ਅਗਵਾਈ ਦੇ ਵਿੱਚ ਕਿਵੇਂ ਉਪਰਾਲਾ ਕੀਤਾ ਜਾਵੇ?
ਦੇਖੋ, ਨਜਾਇਜ਼ ਨਰੇਗਾ ਇੱਕ ਇਹੋ ਜਿਹੀ ਸਕੀਮ ਆ ਜਿਹੜੀ ਬਿਲਕੁਲ ਗਰੀਬ ਵਰਗ ਵਾਸਤੇ ਚੱਲੀ ਹੈ, ਅਤੇ ਜਦੋਂ ਅਸੀਂ ਆਪ ਮੁਖੀ ਬੰਦਾ ਇਹ ਗਲਤ ਕੰਮ ਕਰੇਗਾ, ਉਹ ਚੰਗਿਆਂ ਦੇ ਨਾਂ ਪਾ ਦੂਗਾ, ਜਿਨ੍ਹਾਂ ਨੂੰ ਅੱਗੇ ਰੋਟੀ ਚੰਗੀ ਉਹਨਾਂ ਦੀ, ਕੋਈ ਪੈਸੇ ਧੇਲੇ ਪੱਖੋਂ ਠੀਕ ਨੇ, ਅਤੇ ਜੇ ਗਰੀਬ ਦਾ ਨਹੀਂ ਕੰਮ ਕਰਾਂਗੇ ਤਾਂ ਉਹ ਤਾਂ ਆਪੇ ਫਿਰ ਮਤਲਬ ਫਰਕ ਪੈ ਗਿਆ। ਅਤੇ ਆਪਾਂ ਤਾਂ ਵੈਸੇ ਜਿਹੜਾ ਹੁਣ ਕੰਮ ਕਰ ਰਹੇ ਹਾਂ, ਜਿਹੜੇ ਵੀ ਉਹ ਛੱਪੜ ਦੀ ਸਫਾਈ ਲਈ ਜਾਂ ਦੂਜੇ ਤੀਜੇ, ਆਪਾਂ ਉਹੋ ਹੀ ਗਰੀਬ ਜਨਤਾ ਨੂੰ ਵਿੱਚ ਰੱਖਿਆ ਵਾ ਜਿਹੜੇ ਬਿਲਕੁਲ ਵਾਕਿਆ ਹੀ ਉਹ ਕੰਮ ਕਰਨ ਯੋਗ ਨੇ ਅਤੇ ਉਹਨਾਂ ਨੂੰ ਇਹ ਚੀਜ਼ ਦੀ ਲਾਭ ਮਿਲਣਾ ਚਾਹੀਦਾ।
ਸਰ, ਕੱਚੇ ਕੋਠੇ ਗ੍ਰਾਂਟਾਂ ਪਿੰਡਾਂ 'ਚ ਨਵੇਂ ਫਾਰਮ ਭਰੇ ਗਏ ਆ। ਆਪ ਜੀ ਦੇ ਪਿੰਡ ਵਿੱਚ ਕਿੰਨੇ ਕੱਚੇ ਕੋਠੇ ਗ੍ਰਾਂਟ ਆਈ, ਕਿੰਨੇ ਨਵੇਂ ਫਾਰਮ ਭਰੇ?
ਮੈਂ ਜੀ ਲਗਭਗ ਚੌਵੀ ਤੋਂ ਪੱਚੀ ਜਿਹੜੇ ਕੱਚੇ ਮਕਾਨ ਨੇ ਸਾਡੇ ਪਿੰਡ, ਸਭ ਤੋਂ ਪਹਿਲਾਂ ਮੈਂ ਆਪਣੇ ਸੈਕਟਰੀ ਨਰੇਗਾ ਨੂੰ ਸੱਦ ਕੇ ਉਹ ਸਾਰੇ ਔਨਲਾਈਨ ਕਰਾਏ ਨੇ। ਅਤੇ ਮੈਂ ਚਾਹੁੰਦਾ ਵੀ ਸਰਕਾਰ ਜੇ ਉਹ ਜਲਦੀ ਤੋਂ ਜਲਦੀ ਇਹ ਲੋਕਾਂ ਨੂੰ ਉਹ ਜਿਹੜੀ ਸਹੂਲਤ ਮਕਾਨ ਦੀ ਉਹ ਪੈਸੇ ਦੇ ਰੂਪ 'ਚ ਦੇ ਦੇ ਅਤੇ ਉਹ ਲੋਕਾਂ ਦੇ ਮਕਾਨ ਬਣ ਜਾਣ, ਉਹਨਾਂ ਦਾ ਜੀਵਨ ਪੱਧਰ ਜਿਹੜਾ ਵਧੀਆ ਹੋ ਜੇ।
ਸਰ, ਪਿੰਡ ਦੀ ਐਜੂਕੇਸ਼ਨ ਲੈ ਕੇ ਕਿਵੇਂ ਦੇਖਦੇ ਹੋ? ਕਿ ਅਹ, ਲੱਗਦਾ ਕਿ ਸਕੂਲ ਦੇ ਸਟਾਫ ਦੀ ਕਮੀ ਹੈ ਜਾਂ ਅਪਗ੍ਰੇਡ ਹੋਣ ਦੀ ਲੋੜ ਹੈ?
ਨਹੀਂ, ਸਕੂਲ ਵੇਖੋ ਅਪਗ੍ਰੇਡ ਪੂਰੇ ਹੋਏ ਨੇ ਸਾਡੇ, ਐਵੇਂ ਆਖੀਏ ਸਰਕਾਰ ਨੇ ਬੜਾ ਵਧੀਆ ਉਪਰਾਲਾ ਕੀਤਾ। ਮੇਰੇ ਪਿੰਡ ਦਾ ਸਕੂਲ ਕਾਫੀ ਪਿੰਡਾਂ ਦਾ ਇਹ ਸੈਂਟਰ ਵਾ, ਇੱਥੇ ਚੋੜ ਸਿੱਧਵਾਂ ਦੇ ਵਿੱਚ ਜਿਹੜਾ ਸਕੂਲ ਵਾ ਨਾ ਸਾਡਾ, ਇਹ ਲਾਗਲੇ ਪੰਜ ਸੱਤ ਪੰਦਰਾਂ ਪੰਦਰਾਂ ਚੌਦਾਂ ਪਿੰਡਾਂ ਦਾ ਇਹ ਸੈਂਟਰ ਵਾ ਅਤੇ ਬੜੀ ਵਧੀਆ ਇਮਾਰਤ ਬਣੀ ਆ। ਕੁਛ ਮੈਂ ਪਹਿਲੇ ਉਦੋਂ ਸਮੇਂ ਆਪਣੇ ਵੀ ਬਣਾਈ ਸੀ ਅਤੇ ਹੁਣ ਵੀ ਬਾਅਦ 'ਚ ਇਹ ਸਰਕਾਰ ਨੇ ਜਦੋਂ ਦੇ ਅਸੀਂ ਬਣੇ ਹੁਣ ਵੀ ਬੜੀ ਡਿਵੈਲਪਮੈਂਟ ਸਕੂਲ ਦੀ ਹੋਈ ਆ। ਇਮਾਰਤ ਵਧੀਆ ਵਾ, ਸਟਾਫ ਵਧੀਆ ਵਾ ਅਤੇ ਬੜਾ ਵਧੀਆ ਬੱਚੇ ਪੜ੍ਹਨ ਡਏ ਨੇ, ਸਾਰਾ ਕੁਛ ਵਧੀਆ ਚੱਲਣ ਡਿਆ।
ਨੌਜਵਾਨਾਂ ਦਾ ਇਲੈਕਸ਼ਨ ਦੇ ਵਿੱਚ ਅਹਿਮ ਰੋਲ ਹੁੰਦਾ ਹੁੰਦਾ, ਤੁਹਾਡੇ ਪਿੰਡ ਦੇ ਕਾਫੀ ਨੌਜਵਾਨ ਨੇ, ਸੋ ਉਹਨਾਂ ਵਾਸਤੇ ਤੁਹਾਡੀ ਨਵੀਂ ਬਣੀ ਪੰਚਾਇਤ ਵੱਲੋਂ ਕੀ ਪਲੇਟਫਾਰਮ ਹੋਵੇਗਾ?
ਵੇਖੋ, ਸਭ ਤੋਂ ਪਹਿਲਾਂ ਤਾਂ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਜਿਹੜਾ ਨਸ਼ੇ ਦਾ ਕੋਹੜ ਵਾ ਨਾ, ਜੇ ਅੱਵਲ ਤਾਂ ਕਰੋ ਹੀ ਨਾ, ਜੇ ਕੋਈ ਕਰਦਾ ਵਾ ਤਾਂ ਉਹ ਸਾਨੂੰ ਦੱਸੋ। ਜੇ ਕੋਈ ਇਸ ਦਲਦਲ 'ਚ ਫਸ ਗਿਆ ਵਾ ਤਾਂ ਅਸੀਂ ਉਹਦੀ ਮਦਦ ਕਰਕੇ ਉਹਦੀ ਨਸ਼ਾ ਛਡਾਉਣ ਦੇ ਕਿਸੇ ਵੀ ਢੰਗ ਨਾਲ ਛਡਾਇਆ ਜਾਏ, ਅਸੀਂ ਉਹਦੀ ਮਦਦ ਕਰਾਂਗੇ। ਬਾਕੀ ਨੌਜਵਾਨਾਂ ਨੂੰ ਇਹੋ ਅਪੀਲ ਵਾ, ਪੜ੍ਹੋ ਲਿਖੋ, ਖੇਡਾਂ ਵੱਲ ਪਾਓ, ਜੇ ਖੇਡਾਂ ਵੱਲ ਨਹੀਂ ਤਾਂ ਚੰਗੀ ਪੜ੍ਹਾਈ ਕਰਕੇ ਚੰਗੇ ਖੇਤਰ 'ਚ ਕੋਈ ਆਪਣਾ ਰੁਜ਼ਗਾਰ ਹਾਸਲ ਕਰੋ। ਇਹ ਜਿਹੜੇ ਨਸ਼ੇ ਦੇ ਕੋਹੜ ਵਾ, ਇੱਧਰ ਨਾ ਜਾਓ, ਪਰਿਵਾਰ ਵੀ ਸੁਖੀ ਅਤੇ ਤੁਹਾਡੀ ਸਿਹਤ ਵੀ ਚੰਗੀ।
ਸਰ, ਕਈ ਵਾਰੀ ਪਿੰਡਾਂ ਦੇ ਝਗੜੇ ਇੰਨੇ ਕੁ ਵੱਧ ਜਾਂਦੇ ਆ, ਲੋਕਾਂ ਨੂੰ ਥਾਣੇ ਕਚਹਿਰੀਆਂ ਧੱਕੇ ਖਾਣੇ ਪੈਂਦੇ ਆ, ਦਾ ਸਮਾਂ ਹੀ ਬਰਬਾਦ ਹੁੰਦਾ, ਪੈਸਾ ਹੀ ਬਰਬਾਦ ਹੁੰਦਾ।
ਹੂੰ।
ਇੱਕ ਸਰਪੰਚ ਦੀ ਕੀ ਜ਼ਿੰਮੇਵਾਰੀ ਹੁੰਦੀ ਹੈ, ਕੀ ਫਰਜ਼ ਹੁੰਦਾ, ਕਿਵੇਂ ਦੇਖਦੇ ਹੋ?
ਸਰਪੰਚ ਦੀ ਜ਼ਿੰਮੇਵਾਰੀ ਇਹ ਹੁੰਦੀ ਆ ਵੀ ਜੇ ਮੰਨ ਲਓ ਕੋਈ ਆਂਢ ਗੁਆਂਢ 'ਚ ਪਿੰਡਾਂ 'ਚ ਮਾੜੀ ਮੋਟੀਆਂ ਲੜਾਈਆਂ ਹੋ ਜਾਂਦੀਆਂ ਨੇ, ਕਿਸੇ ਦੀ ਵੱਟ ਦਾ ਰੌਲਾ, ਕਦੀ ਕੋਈ ਨਿਆਣਿਆਂ ਤੋਂ ਲੜ ਪਿਆ, ਕੋਈ ਮਤਲਬ ਕੋਈ ਨਾ ਕੋਈ ਨਿੱਕੇ ਮੋਟੀਆਂ ਗੱਲਾਂ ਹੋ ਜਾਂਦੀਆਂ, ਤੇ ਉਹਨਾਂ ਨੂੰ ਬਿਠਾਲ ਕੇ ਤੇ ਉਹਨਾਂ ਦਾ ਮਸਲਾ ਹੱਲ ਕਰਦੇ। ਇਹ ਨਹੀਂ ਕਿ ਸਰਪੰਚ ਕਿਸੇ ਦੀ ਤੂੰ ਤੂੰ ਮੈਂ ਮੈਂ ਹੋਈ ਆ ਤੇ ਉਹਨੂੰ ਚੁੱਕ ਕੇ ਹਸਪਤਾਲ ਲੈ ਜੇ ਅਤੇ ਰਾਹ 'ਚ ਉਹਦੀਆਂ ਲੱਤਾਂ ਬਾਹਾਂ ਵੱਢ ਕੇ ਅਤੇ ਉਹ ਛੱਬੀਆਂ ਬਣਾ ਦੇ ਦੂਜੀ ਪਾਰਟੀ 'ਤੇ, ਜਾਂ ਕੋਈ ਹੋਰ ਝੂਠਾ ਪਰਚਾ ਕਰਾ ਦੇ। ਮਤਲਬ ਇਹਨਾਂ ਚੀਜ਼ਾਂ ਤੋਂ ਆਪਾਂ ਜਿਹੜੇ ਆ ਨਾ ਇਹ ਆਉਂਦੇ ਹਾਂ ਵੀ ਨਾ ਕਿਸੇ ਨਾਲ ਕੋਈ ਗਲਤ ਕੰਮ ਕਰੋ। ਲੜਾਈਆਂ ਝਗੜੇ ਹੁੰਦੇ ਰਹਿਣੇ ਆ ਅਤੇ ਇਹਨਾਂ ਨੂੰ ਬਹਿ ਕੇ ਪਿੰਡਾਂ 'ਚ ਮਸਲੇ ਹੱਲ ਹੋ ਜਾਂਦੇ ਨੇ, ਕੋਈ ਨਹੀਂ ਆ। ਜੇ ਪੰਚਾਇਤ ਬਹਿ ਕੇ ਕੀ ਨਹੀਂ ਕਰ ਸਕਦੀ? ਅਤੇ ਜੇ ਕੋਈ ਮਤਲਬ ਬਹੁਤਾ ਹੀ ਕੋਈ ਨਹੀਂ ਕੰਮ ਰੋਹ ਹੁੰਦਾ ਤਾਂ ਚਲੋ ਜੇ ਕੋਈ ਥਾਣੇ ਦਰਖਾਸਤ ਦੇ ਆਉਂਦਾ, ਇੱਥੇ ਨਹੀਂ ਰੋਹ ਹੁੰਦਾ ਤਾਂ ਉਹਦਾ ਉੱਥੇ ਬਿਠਾਲ ਕੇ ਮੁਲਾਜ਼ਮਾਂ ਕੋਲ ਹੱਲ ਕਰਾ ਦਿਓ। ਮਤਲਬ ਪਰਚਿਆਂ ਵਾਲੀ ਰਾਜਨੀਤੀ ਜਿਹੜੀ ਹੈ ਨਾ, ਇਹਦੇ 'ਤੇ ਕਾਂਟਾ ਮਾਰਨਾ ਚਾਹੀਦਾ।
ਸਰ, ਆਪ ਜੀ ਨੇ ਜ਼ਿਕਰ ਕੀਤਾ ਕਿ ਪਿਛਲੀ ਟਰਮ ਦੇ ਵਿੱਚ ਦੱਸਿਆ ਅਸੀਂ ਆਹ ਕੰਮ ਕੀਤੇ ਗਏ ਆ।
ਹੂੰ।
ਸੋ ਕਿੰਨੇ ਤੋਂ ਕਿਹੜੇ ਸੰਨ ਦੇ ਵਿੱਚ ਤੁਸੀਂ ਜਿਹੜੇ ਇਹ ਪੰਚਾਇਤ ਸਰਪੰਚ ਰਹੇ?
ਮੇਰੀ ਯਾਦ ਨਾਲ ਦੋ ਹਜ਼ਾਰ ਤੇਰ੍ਹਾਂ ਤੋਂ ਸਤਾਰਾਂ ਤੱਕ ਅਸੀਂ ਪਹਿਲਾਂ ਰਹੇ ਹਾਂ। ਉਹ ਤੇਰ੍ਹਾਂ 'ਚ ਆਪਾਂ ਬਣੇ ਅਤੇ ਸਤਾਰਾਂ ਤੱਕ ਰਹੇ ਹਾਂ। ਅੱਗੇ ਫਿਰ ਸਰਕਾਰ ਚੇਂਜ ਹੋ ਜਾਂਦੀ, ਤੁਹਾਨੂੰ ਪਤਾ ਹੀ ਹੈ ਫਿਰ ਜਿੱਦਾਂ ਚੱਲਦਾ ਕੰਮ।
ਸੋ ਉਸ ਹਾਂ, ਉਸ ਸਮੇਂ ਦੇ ਵਿੱਚ ਕਾਫੀ ਤੁਸੀਂ ਆਪਣੀਆਂ ਪ੍ਰਾਪਤੀਆਂ ਗਿਣਾਈਆਂ ਕਿ ਆਹ ਪਿੰਡ ਦੇ ਵਿੱਚ।
ਉਹ ਤਾਂ ਔਨ ਰਿਕਾਰਡ ਆ ਸਰ।
ਸੋ
ਮੈਂ ਤਾਂ ਜਿਹੜੀ ਜਿਹੜੀ ਗੱਲ ਕਹੀ ਹੈ ਵੀ ਅੱਠ ਹੈਂਡ ਪੰਪ ਅੱਜ ਵੀ ਪਿੰਡ 'ਚ ਚੱਲਣ ਡੇ, ਲੋਕ ਖੁਸ਼ ਆ। ਪਾਣੀ ਵਾਲੀ ਟੈਂਕੀ ਅੱਜ ਵੀ ਜਾ ਲੱਗੀ ਆ। ਗਲੀਆਂ 'ਚ ਫਰਸ਼ ਸਾਰੇ ਪੈ ਗਏ। ਫਿਰ ਭਾਂਡੇ ਕ੍ਰਿਸਚਨ ਬਰਾਦਰੀ ਨੂੰ, ਦੂਜਿਆਂ ਨੂੰ ਸਾਰਿਆਂ ਅਕਾਲੀ ਦਲ ਸਰਕਾਰ 'ਚ ਉਦੋਂ ਹੀ ਰਹੇ ਉਦੋਂ ਦਵਾਏ। ਡੇਰਿਆਂ 'ਤੇ ਇੱਕ ਲੱਖ ਇੱਟ ਲਾਈ, ਉਹ ਵੀ ਅੱਜ ਤੱਕ ਲੱਗੀ, ਉਹ ਚਲੋ ਠੀਕ ਆ, ਚੱਲਣ ਡਿਆ ਕੰਮ ਵਧੀਆ। ਰਾਸ਼ਨ ਕਾਰਡ ਸੀ ਉਹ ਇੱਕ ਸੌ ਸੱਤਰ ਬੰਦਿਆਂ ਦੇ ਮੈਂ ਬਣਾਏ, ਉਹ ਵੀ ਰਾਸ਼ਨ ਲੈਣ ਡਏ ਨੇ। ਸੌ ਲਗਭਗ ਇੱਕ ਸੌ ਸੱਤਰ ਅੱਸੀ ਘਰਾਂ ਦਾ ਮੈਂ ਬਿੱਲ ਮਾਫ ਕਰਾਇਆ ਸੀ ਐਸ ਸੀ ਬੀ ਸੀ ਦੇ ਸਰਟੀਫਿਕੇਟ ਕਰਕੇ, ਉਹ ਚਲੋ ਉਹਦੇ ਨਾਲ ਸੰਬੰਧਿਤ ਸੀ, ਉਹ ਵੀ ਉਹਨਾਂ ਦੀਆਂ ਮਾਫੀਆਂ ਚੱਲਣ ਡੀਆਂ। ਹੁਣ ਸਰਕਾਰ ਨੇ ਵਾਧਾ ਕਰ ਦਿੱਤਾ, ਇਹ ਵੀ ਸਰਕਾਰ ਬਹੁਤ ਵਧੀਆ ਚੱਲਣ ਡਈ ਹੈ। ਇਹਨਾਂ ਨੇ ਵਾਧਾ ਕਰਕੇ ਅਤੇ ਉਹ ਜਿਹੜੀ ਚਾਰ ਸੌ ਯੂਨਿਟ ਉਹ ਤੋਂ ਛੇ ਸੌ ਕਰਤੀ ਹੈ, ਲੋਕਾਂ ਨੂੰ ਸਹੂਲਤ ਹੋ ਗਈ ਅਤੇ ਸਰਕਾਰ ਬੜੀ ਵਧੀਆ ਵਾ। ਖਾਸ ਕਰਕੇ ਸਾਡੇ ਰਮਨ ਬਹਿਲ ਜੀ ਚੇਅਰਮੈਨ ਸਾਹਿਬ ਨੇ ਬੜੇ ਵਧੀਆ, ਬਹੁਤ ਜ਼ਿਆਦਾ ਵਿਕਾਸ ਗੁਰਦਾਸਪੁਰ ਦਾ ਕਰਾਉਣ ਡਏ ਨੇ। ਕੋਈ ਕਮੀ ਪੈਸੇ ਦੀ ਨਹੀਂ। ਜਿਹੜਾ ਕੋਈ ਕੰਮ ਕਰਨ ਜਾਂਦਾ, ਉਹਦਾ ਪਹਿਲ ਦੇ ਆਧਾਰ 'ਤੇ ਕੰਮ ਕਰਕੇ ਉਹਨੂੰ ਦੱਸ ਦਿੰਦੇ ਆ ਵੀ ਵੇ ਲੈ ਵੀ ਤੇਰਾ ਸੱਜਣਾ ਕੰਮ ਹੋ ਗਿਆ। ਬਹੁਤ ਵਧੀਆ ਜੀ।
ਸੋ ਕਿਹੜਾ ਤੁਸੀਂ ਹੁਣ ਪਹਿਲ ਦੇ ਆਧਾਰ ਤੇ ਪਿੰਡ ਵਿੱਚ ਲੋੜੀ ਦਾ ਕੰਮ ਕਰਾਉਣ ਜਾ ਰਹੇ ਹੋ ਜਿਹੜਾ ਪਿੰਡ ਨੂੰ ਸੁੱਖ ਸਹੂਲਤਾਂ ਪ੍ਰਦਾਨ ਕਰੇ?
ਮੇਰੀ ਜ਼ਿਆਦਾ ਕੋਸ਼ਿਸ਼ ਇਹ ਆ ਵੀ ਪਿੰਡ ਦੇ ਵਿੱਚ ਇੱਕ ਮੁਹੱਲਾ ਕਲੀਨਿਕ ਡਿਸਪੈਂਸਰੀ ਜਿਹਨੂੰ ਕਹਿੰਦੇ ਆ, ਉਹ ਖੁੱਲ੍ਹ ਜੇ। ਇੱਕ ਕਮਿਊਨਿਟੀ ਹਾਲ ਦੀ ਤੰਗੀ ਆ, ਉਹ ਜ਼ਰੂਰੀ ਆ। ਬਾਕੀ ਗਲੀਆਂ ਨਾਲੀਆਂ ਦੇ ਪੈਸੇ ਜਿਹੜੇ ਆ, ਨਾਲੀਆਂ ਦੇ ਨਿਕਾਸ ਦੇ, ਉਹ ਬਹਿਲ ਸਾਹਿਬ ਨੇ ਦੇ ਦਿੱਤੇ ਨੇ ਸਾਨੂੰ। ਇਹ ਦੋ ਤਿੰਨ ਕੰਮ ਜਿਹੜੇ ਨੇ ਬਹੁਤੇ ਜ਼ਰੂਰੀ ਨੇ, ਇਹ ਹੋ ਜਾਣ ਤਾਂ ਚਲੋ ਲੋਕਾਂ ਨੂੰ ਮੇਨ ਸਿਹਤ ਸਹੂਲਤ ਅਤੇ ਵਿੱਦਿਆ ਵਾ ਅਤੇ ਜਿਹੜੀ ਸਿੱਖਿਆ ਉਹਦਾ ਤਾਂ ਸਕੂਲ ਵਧੀਆ ਬਣਿਆ ਵਾ, ਚੰਗਾ ਚੱਲਣ ਡਿਆ ਕੰਮ ਵਧੀਆ। ਅਤੇ ਜਿਹੜੀ ਇਹ ਮਤਲਬ ਸਰੀ ਸਿਹਤ ਸਹੂਲਤ ਵਾਸਤੇ ਡਿਸਪੈਂਸਰੀ ਕਿਤੇ ਖੁੱਲ੍ਹ ਜੇ ਤੇ ਸਭ ਤੋਂ ਵਧੀਆ ਕੰਮ ਇਹ ਆ। ਬਾਕੀ ਪਾਰਕ ਤੁਸੀਂ ਗੱਲ ਕੀਤੀ, ਉਹ ਮਨਜ਼ੂਰ ਹੋਏ ਨੇ। ਹੁਣ ਮੈਂ ਜਗ੍ਹਾ ਵੇਖ ਰਿਹਾ ਵਾਂ ਵੀ ਕਿੱਥੇ ਬਣਾਵਾਂ ਇਹਨੂੰ। ਉਹ ਜਗ੍ਹਾ ਵੀ ਜ਼ਰੂਰੀ ਸਰਕ ਮਤਲਬ ਸਰਕਾਰੀ ਚਾਹੀਦੀ ਹੈ, ਪੰਚਾਇਤੀ ਫੇਰ ਹੀ ਬਣਨੇ ਆ। ਹੁਣ ਆਪਣੀ ਜਗ੍ਹਾ ਕਿਸੇ ਨੇ ਦੇਣੀ ਨਹੀਂ ਇਹ ਚੀਜ਼ ਲਈ।
ਪਿੰਡ ਦੇ ਲੋਕਾਂ ਸੇਵਾ ਕਰਨ ਦਾ ਮੌਕਾ ਦਿੱਤਾ, ਮਾਣ ਬਖਸ਼ਿਆ, ਤੁਹਾਡੇ ਸਿਰ ਤੇ ਸਰਪੰਚੀ ਦਾ ਸਿਰ। ਸੋ ਮੈਸੇਜ ਕੀ ਦੇਣਾ ਚਾਹੋਗੇ ਪਿੰਡ ਵਾਲਿਆਂ ਨੂੰ?
ਮੈਸੇਜ ਤਾਂ ਮੇਰਾ ਇਹੀ ਆ ਸਾਹਿਬ ਬਸ ਵੀ ਰਲ ਮਿਲ ਕੇ ਰਹੋ, ਕਿਸੇ ਨਾਲ ਕੋਈ ਵੈਰ ਵਿਰੋਧ ਨਾ ਕਰੋ, ਨਾ ਕਿਸੇ ਦਾ ਕੋਈ ਪੱਖਪਾਤ ਕਰੋ। ਜੇ ਕਿਸੇ ਨੂੰ ਕੋਈ ਕੰਮ ਪੈ ਜਾਂਦਾ ਤਾਂ ਉਹਦਾ ਪਹਿਲ ਦੇ ਆਧਾਰ 'ਤੇ ਕਰਾਵਾਂਗੇ। ਜਿਹਨੂੰ ਵੀ ਪੈਂਦਾ, ਭਾਵੇਂ ਜਿਹੜੀ ਮਰਜ਼ੀ ਪਾਰਟੀ ਦਾ, ਅਸੀਂ ਤਾਂ ਬੂਹਾ ਖੁੱਲ੍ਹਾ, ਜਦੋਂ ਮਰਜ਼ੀ ਕੋਈ ਆਏ, ਅਸੀਂ ਨਾਲ ਆ ਉਹਨਾਂ ਦੇ। ਅਤੇ ਇੱਦਾਂ ਹੀ ਰਲ ਮਿਲ ਕੇ ਟਾਈਮ ਲੰਘ ਜੇ ਜ਼ਿੰਦਗੀ ਦਾ, ਜਿੰਨਾ ਚਿਰ ਹੈਗੀ ਆ।